Thank you ਤੁਹਾਡਾ ਹੈਲਮਟ ਪਾਉਣ ਦਾ। ਹੈਲਮਟ ਕਿਉਂ ਪਾਉਂਦੇ ਹੋ ਤੁਸੀਂ?
ਆਪਣੇ ਬਚਾਅ ਲਈ ਜੀ।
ਇਹਦੇ ਕਿੰਨੇ ਫਾਇਦੇ ਆ?
ਫਾਇਦੇ ਬਹੁਤ ਆ ਜੀ, ਕੋਈ ਸੱਟ ਚੋਟ ਨਹੀਂ ਲੱਗਦੀ।
ਸਾਡੀ ਕਾਫੀ ਜਿਹੜਾ ਸਾਡਾ ਸਰੀਰ ਉਹ ਸੇਫ ਰਹਿੰਦਾ।
ਹਾਂਜੀ ਹਾਂਜੀ।
ਅਸੀਂ ਇਹ ਹਰ ਇੱਕ ਨਾਗਰਿਕ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਟ੍ਰੈਫਿਕ ਮੰਥ ਚੱਲਦਾ ਹੈ 1 ਜਨਵਰੀ ਤੋਂ 31 ਜਨਵਰੀ ਤੱਕ। ਮਤਲਬ ਇਹ ਆਪਾਂ ਇਹ ਨਹੀਂ ਕਿ ਇੱਕੋ ਮਹੀਨਾ ਮਨਾਉਣਾ, ਹਰ ਦਿਨ ਆਪਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ। ਅਸੀਂ ਹਰ ਇੱਕ ਨਾਗਰਿਕ ਤੋਂ ਇਹੀ ਬੇਨਤੀ ਕਰਦੇ ਹਾਂ, ਸਾਡੇ ਮਾਨਯੋਗ ਸਤਿਕਾਰਯੋਗ IPS Shri Tushar Gupta ji, SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸਾਨੂੰ ਇਹੀ ਕਿਹਾ ਗਿਆ ਹੈ ਕਿ ਹਰ ਇੱਕ ਲੋਕਾਂ ਨੂੰ ਜਾਗਰੂਕ ਕਰਨਾ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਉਣੀ ਹੈ ਤੇ ਸੈਮੀਨਾਰ ਵੀ ਵੱਖ-ਵੱਖ ਲਾਏ ਜਾਂਦੇ ਹਨ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੇ ਤੁਸੀਂ ਰੋਡ ਤੇ ਚੱਲਦੇ ਹੋ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਤੇ ਹੈਲਮਟ ਦੀ ਵਰਤੋਂ ਕਰੋ, ਸੇਫਟੀ ਬੈਲਟ ਲਾ ਕੇ ਚੱਲੋ, ਡਰਿੰਕ ਨਾ ਕਰੋ, ਬੁਲਟ ਮੋਟਰਸਾਈਕਲਾਂ ਦੇ ਸਲਾਂਸਰਾਂ ਦੇ ਪਟਾਕੇ ਨਾ ਮਾਰੋ, ਓਵਰ ਸਪੀਡ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਹਰ ਇੱਕ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ। ਤੁਸੀਂ ਕੱਲ੍ਹ ਦੇਖਿਆ ਹੋਣਾ ਮਹਾਲੋ ਇੱਕ ਐਕਸੀਡੈਂਟ ਹੋਇਆ ਤੇ ਉਹਦੇ 'ਚ ਦੋਨੋਂ ਮੀਆਂ ਬੀਬੀ ਸੀਗੇ ਤੇ ਜਿਹੜਾ ਉਹ ਜੈਂਟ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੀ ਲੇਡੀ ਸੀਗੀ ਉਹ ਪ੍ਰੈਗਨੈਂਟ ਸੀਗੀ, ਉਹਦੀ ਕਾਫੀ ਹਾਲਤ ਨਾਜ਼ੁਕ ਹੈ। ਇਸ ਕਰਕੇ ਜਦੋਂ ਕੋਈ ਸਾਡੇ ਕੋਲੋਂ ਪਰਿਵਾਰ ਦੇ ਇੱਦਾਂ ਕੋਈ ਹਾਦਸਾ ਹੋ ਜਾਂਦਾ ਜਾਂ ਜੀਅ ਸਾਡੇ ਕੋਲੋਂ ਵਿਛੜ ਜਾਂਦਾ ਹੈ ਤੇ ਸਾਰੀ ਉਮਰ ਦਾ ਰੋਣਾ ਪੈ ਜਾਂਦਾ। ਅਸੀਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਲਾਨਾਂ ਚਲੂਨਾਂ ਦੀ ਕੋਈ ਗੱਲ ਨਹੀਂ, ਚਲਾਨ ਕੋਈ 500 ਦਾ ਜਾਂ 1000 ਦਾ ਹੋ ਜਾਊਗਾ, ਚਲਾਨ ਦੀ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਸਭ ਤੋਂ ਜ਼ਿਆਦਾ ਸਾਨੂੰ ਇਹ ਚਾਹੀਦਾ ਵੀ ਟ੍ਰੈਫਿਕ ਜਿਹੜੇ ਰੂਲ ਨੇ, ਨਿਯਮ, ਇਹਨਾਂ ਦੀ ਪਾਲਣਾ ਕਰੀਏ। ਜੇ ਆਪਾਂ ਹਰ ਇੱਕ ਬੰਦਾ ਸੁਰੱਖਿਅਤ ਰਹੂਗਾ, ਜੇ ਰੋਡਾਂ 'ਤੇ ਆਪਾਂ ਹਰ ਇੱਕ ਬੰਦਾ ਚੱਲਦਾ, ਚਾਹੇ ਕੋਈ ਪੈਦਲ ਚੱਲਦਾ, ਚਾਹੇ ਕੋਈ ਗੱਡੀ ਚਲਾਉਂਦਾ, ਚਾਹੇ ਮੋਟਰਸਾਈਕਲ, ਸਕੂਟਰ, ਕਾਰ ਜੋ ਵੀ ਚਲਾਉਂਦਾ, ਟਰੱਕ, ਬੱਸ ਚਲਾਉਂਦਾ, ਤੇ ਸਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਾਰੇ ਸਾਡੇ ਆਪਣੇ ਨੇ, ਅਸੀਂ ਵੀ ਸਾਰੇ ਪਿੰਡਾਂ 'ਚੋਂ ਆ ਕੇ ਭਰਤੀ ਹੁੰਦੇ ਹਾਂ, ਕੋਈ ਸ਼ਹਿਰਾਂ 'ਚੋਂ ਹੁੰਦਾ, ਮਤਲਬ ਵੱਖ-ਵੱਖ ਅਦਾਰਿਆਂ 'ਚ ਸਾਰੇ ਮੁਲਾਜ਼ਮ ਵੀ ਪਿੰਡਾਂ 'ਚੋਂ, ਸਾਰੇ ਸ਼ਹਿਰਾਂ 'ਚੋਂ ਹੀ ਪੈਦਾ ਹੋ ਕੇ, ਪੜ੍ਹ ਕੇ, ਲਿਖ ਕੇ ਭਰਤੀ ਹੁੰਦੇ ਆ। ਸਾਰੇ ਹੀ ਲੋਕ ਸਾਡੇ ਆਪਣੇ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਬਹੁਤ ਦੁੱਖ ਲੱਗਦਾ ਜਦੋਂ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ। ਅਸੀਂ ਤਾਂ ਸਾਰਾ ਦੇਖਦੇ ਹਾਂ, ਸਮਾਜ 'ਚ ਹੀ ਰਹਿੰਦੇ ਹਾਂ, ਪਰ ਇਹ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ।
ਕਿੰਨੇ ਕੁ ਚਲਾਨ ਅੱਜ ਕੱਟ ਹੋ ਗਏ ਜੀ?
ਚਲਾਨ 35 40 ਕੱਟਦੀ
ਠੀਕ।
ਜਾਂਦਾ।
ਪਾਇਆ ਜਾਂਦਾ ਜੀ, ਆਪਣੀ ਸੇਫਟੀ ਲਈ, ਬਚਾਅ ਆ ਜੀ ਇਹਦੇ ਵਿੱਚ, ਜ਼ਿੰਦਗੀ ਔਰ ਮੌਤ ਦੀ ਮੰਨ ਲਓ ਸੇਫਟੀ ਹੈ ਇਹਦੇ ਵਿੱਚ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਹੈਲਮਟ ਪਹਿਨਣ, ਆਪਣੀ ਜ਼ਿੰਦਗੀ ਦਾ ਆਪ ਬਚਾਅ ਕਰਨ।
ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ।
ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
Thank you.
Thank you sir.
ਠੀਕ।